ਸਾਡੇ ਨਾਲ ਸੁਖਦੇਵ ਸਿੰਘ ਫਗਵਾੜਾ ਜੁੜ ਚੁੱਕੇ ਨੇ। ਭਾਈ ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਅੱਜ ਮਾਘੀ ਕਾਨਫਰੰਸ ਹੋਈ ਔਰ ਉਸ ਦੌਰਾਨ ਸੁਖਬੀਰ ਸਿੰਘ ਬਾਦਲ ਦਾ ਭਾਸ਼ਣ ਵੀ ਸਾਹਮਣੇ ਆਇਆ ਔਰ ਨਾਲ ਦੀ ਨਾਲ ਡਾਕਟਰ ਦਲਜੀਤ ਚੀਮਾ ਦੇ ਭਾਸ਼ਣ ਵਿੱਚੋਂ ਵੀ ਕੁਝ ਗੱਲਾਂ ਮੈਂ ਤੁਹਾਡੇ ਤੋਂ ਡਿਸਕਸ ਕਰਨੀਆਂ ਚਾਹੁੰਦਾ। ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਨੇ ਦੁਬਾਰਾ ਆਪਣੀ ਝੋਲੀ ਅੱਡੀ ਹੈ ਲੋਕਾਂ ਸਾਹਮਣੇ। ਅੰਤ ਤੱਕ ਆਂਦੇ ਆਂਦੇ ਦੁਬਾਰਾ ਉਹਨਾਂ ਨੇ ਆਹ ਗੱਲ ਆਖੀ ਹੈ ਕਿ ਜੇ ਮੇਰੇ ਤੋਂ ਤੇ ਮੇਰੇ ਪਿਤਾ ਤੋਂ ਜੇ ਕੋਈ ਗਲਤੀ ਹੋ ਗਈ ਹੈ ਤੇ ਮੈਂ ਤੁਹਾਡੇ ਸਾਹਮਣੇ ਮਾਫੀ ਮੰਗਦਾ ਤਾਂ ਸਭ ਕੁਝ ਆਪਣੀ ਝੋਲੀ ਪਾਉਣਾ। ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਪਹਿਲੇ ਗੁਨਾਹ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਮੰਨੇ ਸੀ, ਉਸ ਗੁਨਾਹ ਮੰਨਣ ਵਾਲੀ ਗੱਲ ਤੋਂ ਤਾਂ ਇਹ ਪਹਿਲਾਂ ਹੀ ਮੁੱਕਰ ਚੁੱਕੇ ਨੇ। ਥੋੜੇ ਦਿਨ ਪਹਿਲਾਂ ਜਦੋਂ ਇਹ ਮੁਕਤਸਰ ਸਾਹਿਬ ਕਾਨਫਰੰਸ ਦੀਆਂ ਤਿਆਰੀਆਂ ਲਈ ਮੀਟਿੰਗ ਕਰ ਰਹੇ ਸੀ ਕਿ ਅਸੀਂ ਕੋਈ ਗੁਨਾਹ ਤਾਂ ਕੀਤਾ ਹੀ ਨਹੀਂ ਹਲੇ ਮੈਨੂੰ ਇਹਨਾਂ ਦੀ ਨਾ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਹਲੇ ਪੰਜ ਦਿਨ ਹੀ ਬੀਤੇ ਹੋਣਗੇ ਉਸ ਸਟੇਟਮੈਂਟ ਨੂੰ ਜਦੋਂ ਇਹਨਾਂ ਨੇ ਕਿਹਾ ਵੀ ਅਸੀਂ ਕੋਈ ਗੁਨਾਹ ਨਹੀਂ ਕੀਤਾ, ਅਸੀਂ ਤਾਂ ਪਾਰਟੀ ਦੇ ਕਹਿਣ ਤੇ ਜਾਂ ਅਕਾਲ ਤਖਤ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖਦੇ ਹਾਂ, ਜੋ ਉਹਨਾਂ ਨੇ ਕਿਹਾ ਅਸੀਂ ਝੋਲੀ ਪਵਾ ਲਿਆ।
ਹੂੰ ਜੀ। ਹੂੰ
ਠੀਕ ਹੈ, ਇਦਾਂ ਵੀ ਨਹੀਂ ਵੀ ਇਹ ਘਰੋਂ ਕੋਈ ਮਾਈਂਡ ਮੇਕਅਪ ਕਰਕੇ ਗਏ ਸੀ ਵੀ ਅਸੀਂ ਕੋਈ ਸਰੈਂਡਰ ਮੋਡ ਦੇ ਵਿੱਚ ਜਾਣਾ ਹੈ। ਤੁਸੀਂ ਯਾਦ ਕਰੋ ਜਦੋਂ ਦੋ ਦਸੰਬਰ ਨੂੰ ਇਹਨਾਂ ਨੂੰ ਪਹਿਲਾ ਸਵਾਲ ਹੀ ਪੁੱਛਿਆ ਗਿਆ ਸੀ ਕਿ ਤੁਸੀਂ ਕੀ ਇਹ ਗੁਨਾਹ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ ਹੋ, ਤਾਂ ਉਹਨੇ ਕਿਹਾ ਜੀ ਪਾਰਟੀ 'ਚ ਰਹਿੰਦਿਆਂ, ਸਰਕਾਰ 'ਚ ਰਹਿੰਦਿਆਂ। ਤੇ ਜਦੋਂ ਸਿੰਘ ਸਾਹਿਬ ਨੇ ਇਹ ਗੱਲ ਕਹੀ ਵੀ ਹਾਂ ਜਾਂ ਨਾ 'ਚ ਜਵਾਬ ਦੇਣਾ, ਬਹਾਨੇਬਾਜ਼ੀ ਨਹੀਂ ਕਰਨੀ, ਤੇ ਫਿਰ ਉਹਦੇ ਕੋਲ ਕੋਈ ਆਪਸ਼ਨ ਨਹੀਂ ਸੀ ਬਚੀ ਉੱਥੇ। ਉਸ ਵਕਤ ਉਹਨੂੰ ਇਹ ਸੀ ਵੀ ਜੇ ਮੈਂ ਨਾ ਕਰਾਂਗਾ ਤੇ ਅੱਗੋਂ ਉਹਨੂੰ ਪਤਾ ਹੈ ਵੀ ਉਸ ਗੱਲ ਦੇ ਹਜ਼ਾਰਾਂ ਸਬੂਤ ਨੇ ਜਿਹੜੇ ਗੁਨਾਹ ਉਹਦੇ ਕੋਲੋਂ ਪੁੱਛੇ ਜਾ ਰਹੇ ਸੀ ਵੀ ਤੂੰ ਕੀਤੇ ਕਿ ਨਹੀਂ ਕੀਤੇ, ਤੇ ਜੇ ਮੈਂ ਹਾਂ ਕਰਦਾ ਤੇ ਮੈਂ ਤਾਂ ਵੀ ਫਸਦਾ, ਹਨਾ। ਸੋ ਉਹਦੇ ਕੋਲ ਉਦੋਂ ਕੋਈ ਆਪਸ਼ਨ ਨਹੀਂ ਸੀ। ਅਲਟੀਮੇਟਲੀ ਕੀ ਹੈ ਵੀ ਹਲੇ ਵੀ ਬਹਾਨੇਬਾਜ਼ੀ ਤੇ ਚਲਾਕੀਆਂ ਦੇ ਉੱਤੇ ਉਤਰੇ ਹੋਏ ਨੇ। ਸੋ ਇਹਦੇ ਵਿੱਚ ਇਹ ਕਹਿਣਾ ਵੀ ਜੇ ਸਾਡੇ ਕੋਲ, ਇਹ ਜਿਹੜਾ ਜੇ ਲਫ਼ਜ਼ ਹੈ ਨਾ, ਇਹ ਅਕਸਰ ਜਦੋਂ ਕੋਈ ਬੰਦਾ ਪੰਚਾਇਤ ਦੇ ਵਿੱਚ ਦੋ ਤਰ੍ਹਾਂ ਦੇ ਬੰਦੇ ਹੁੰਦੇ ਨੇ, ਜਿਹੜਾ ਇੱਕ ਤਾਂ ਬੰਦਾ ਬੜਾ ਨਿਮਰਤਾ ਵਾਲਾ ਹੁੰਦਾ ਤੇ ਉਹ ਕਦੀ ਕੋਈ ਬਹਿਸਬਾਜ਼ੀ ਨੂੰ ਅੱਗੇ ਨਹੀਂ ਵਧਾਉਣਾ ਚਾਹੁੰਦਾ ਹੁੰਦਾ ਤੇ ਉਹ ਪਹਿਲਾਂ ਹੀ ਕਹਿ ਦਿੰਦਾ ਹੁੰਦਾ, ਜਾਂ ਕਿਸੇ ਦੋਸ਼ੀ ਧਿਰ ਵੱਲੋਂ ਆਇਆ ਹੋਇਆ ਸਿਆਣਾ ਬੰਦਾ ਹੁੰਦਾ ਤੇ ਉਹ ਕਹਿੰਦਾ ਯਾਰ ਇਹਦੇ ਵੱਲੋਂ ਮੈਂ ਗਲਤੀ ਮੰਨ ਲੈਂਦਾ, ਹਨਾ, ਤਾਂ ਉਹ ਇੱਕ ਨਿਮਰਤਾ ਦਿਖਾਉਣ ਦਾ ਤਰੀਕਾ ਹੁੰਦਾ। ਸੋ ਦੂਸਰਾ ਇਹ ਹੁੰਦਾ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਤੁਸੀਂ ਤੱਥਾਂ ਦੇ ਆਧਾਰ ਤੇ ਘਿਰ ਗਏ ਹੋ ਔਰ ਤੁਹਾਡੇ ਕੋਲ ਕੋਈ ਜਵਾਬਦੇਹੀ ਆਪਣੀ ਸਪਸ਼ਟੀਕਰਨ ਦੇਣ ਲਈ ਕੁਝ ਨਹੀਂ ਬਚਿਆ, ਤੇ ਫਿਰ ਤੁਸੀਂ ਉਹਦੇ ਵਿੱਚੋਂ ਇੱਕ ਰਿਸਪੈਕਟਫੁਲ ਐਗਜ਼ਿਟ ਲੱਭਦੇ ਹੋ, ਇਹ ਕਹਿ ਕੇ ਵੀ ਜੇ ਮੇਰੇ ਕੋਲ ਕੋਈ ਭੁੱਲ ਚੁੱਕ ਹੋਈ ਹੈ, ਜੇ ਮੇਰੇ ਕੋਲ ਜਾਣੇ ਅਣਜਾਣੇ ਗਲਤੀਆਂ ਹੋਈਆਂ ਤੇ ਮੈਨੂੰ ਮਾਫ ਕਰ ਦਿਓ। ਸੋ ਹਲੇ ਉਹ ਇਹ ਗੱਲ ਸਮਝ ਨਹੀਂ ਰਹੇ। ਹੁਣ ਮੈਨੂੰ ਇਹ ਲੱਗਦਾ ਵੀ ਇਹ ਸਮਾਂ ਲੰਘ ਚੁੱਕਾ ਹੈ, ਗਲਤੀਆਂ ਦੀ ਮਾਫੀ ਹੋ ਜਾਂਦੀ ਹੈ, ਪਰ ਜਦੋਂ ਕਿਸੇ ਉੱਤੇ ਉੱਤੇ ਕੋਈ ਮੋਹਰ ਲੱਗ ਜੇ ਵੀ ਇਹ ਗੁਨਾਹਾਂ ਦਾ ਪੁਤਲਾ ਹੈ, ਗਲਤੀਆਂ ਦੇ ਪੁਤਲੇ ਨੂੰ ਮਾਫ ਕੀਤਾ ਜਾ ਸਕਦਾ। ਬੱਜਰ ਗੁਨਾਹ ਲਫ਼ਜ਼ ਵਰਤਿਆ ਸੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਲੀਡਰਸ਼ਿਪ ਦੇ ਲਈ। ਔਰ ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਜਦੋਂ ਤੁਹਾਡੇ ਉੱਤੇ ਮੋਹਰ ਹੀ ਲੱਗ ਗਈ ਵੀ ਤੁਸੀਂ ਰਾਜਨੀਤਿਕ ਅਗਵਾਈ ਕਰਨ ਦੇ ਕਾਬਿਲ ਨਹੀਂ ਹੋ ਨੈਤਿਕ ਆਧਾਰ ਤੇ, ਇਹ ਇੱਕ ਬੜੀ ਵੱਡੀ ਮੋਹਰ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ। ਅਕਾਲ ਤਖਤ ਸਾਹਿਬ ਦੀ ਮੋਹਰ ਦਾ ਮਤਲਬ ਹੈ ਗੁਰੂ ਪਾਤਸ਼ਾਹ ਦੀ ਮੋਹਰ ਲੱਗ ਜਾਣੀ। ਤੇ ਫਿਰ ਜਦੋਂ ਤੁਹਾਨੂੰ ਗੁਰੂ ਪਾਤਸ਼ਾਹ ਨੇ, ਗੁਰੂ ਪੰਥ ਨੇ ਤੁਹਾਡੇ ਤੇ ਮੋਹਰ ਲਾਤੀ ਵੀ ਤੁਸੀਂ ਕਾਬਿਲ ਨਹੀਂ, ਤੇ ਫਿਰ ਤੁਸੀਂ ਦਾਅਵਾ ਕਿਉਂ ਕਰ ਰਹੇ ਹੋ ਬਾਰ-ਬਾਰ ਵੀ ਮੈਨੂੰ ਮਾਫ ਕਰ ਦਿਓ ਮੈਨੂੰ? ਏਡੀ ਕਿਹੜੀ ਜਿੱਦਬਾਜ਼ੀ ਹੈ ਤੁਹਾਡੀ? ਵੀ ਇਹ ਇੱਕ ਮਾਨਸਿਕਤਾ ਹੈ ਕਿ ਉਹਨਾਂ ਨੂੰ ਲੱਗਦਾ ਵੀ ਇਹ ਜਿਹੜੀ ਪਾਰਟੀ ਦੇ ਉੱਤੋਂ ਸਾਡਾ ਕੰਟਰੋਲ ਅਕਾਲ ਤਖਤ ਸਾਹਿਬ ਨੇ ਵਾਪਸ ਲੈਣ ਦੀ ਗੱਲ ਕੀਤੀ ਹੈ, ਇਹ ਪਾਰਟੀ ਤਾਂ ਸਾਡੀ ਪ੍ਰਾਈਵੇਟ ਲਿਮਟਿਡ ਫਰਮ ਹੈ, ਇਹਦੇ ਤੋਂ ਸਾਨੂੰ ਕਿਵੇਂ ਕੋਈ ਬਾਹਰ ਕੱਢ ਸਕਦਾ? ਔਰ ਦੂਸਰੀ ਗੱਲ ਇਹ ਹੈ ਵੀ ਇੱਕ ਮਾਈਂਡ ਸੈਟ ਹੈ ਜਥੇਦਾਰਾਂ ਦੇ ਪ੍ਰਤੀ ਵੀ ਇਹ ਤਾਂ ਸਾਡੇ ਮੁਲਾਜ਼ਮ ਨੇ, ਇਹਨਾਂ ਦੀ ਗੱਲ ਨੂੰ ਇਸ ਤਰੀਕੇ ਨਾਲ ਅਸੀਂ ਕੰਸੀਡਰ ਕਰੀਏ ਕਿਉਂ?
ਭਾਈ ਸਾਹਿਬ,
ਸੋ ਮੈਨੂੰ ਲੱਗਦਾ ਵੀ ਇਹ ਹਾਲੇ ਵੀ ਚਲਾਕੀ ਵਰਤ ਰਹੇ ਨੇ ਔਰ ਇਹ ਲਫ਼ਜ਼ਾਂ ਦਾ ਜਾਲ ਹੈ ਨਿਮਰਤਾ ਦਿਖਾਉਣ ਦਾ। ਜੇ ਮਾੜੀ ਮੋਟੀ ਵੀ ਨਿਮਰਤਾ ਤੇ ਨੈਤਿਕਤਾ ਹੁੰਦੀ ਤੇ ਹਾਲੇ ਦੋ ਦਿਨ ਨਹੀਂ ਬੀਤੇ, ਦਸ ਦਸੰਬਰ ਨੂੰ ਇਹਨਾਂ ਨੇ ਹੁਕਮ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਅਦੂਲੀ ਕੀਤੀ ਹੈ ਔਰ ਸਿੱਧੀ ਨੰਗੀ ਚਿੱਟੀ ਬਗਾਵਤ ਕੀਤੀ ਹੈ ਅਕਾਲ ਤਖਤ ਦੇ ਖਿਲਾਫ, ਇਹ ਇਹ ਕਹਿ ਕੇ ਵੀ ਅਸੀਂ ਭਰਤੀ ਜਿਹੜੀ ਆ ਵਰਕਿੰਗ ਕਮੇਟੀ ਦੇ ਅੰਡਰ ਸ਼ੁਰੂ ਕਰ ਰਹੇ ਹਾਂ। ਅਕਾਲ ਤਖਤ ਦਾ ਹੁਕਮ ਹੈ ਸੱਤ ਮੈਂਬਰੀ ਕਮੇਟੀ ਦੇ ਅੰਡਰ ਭਰਤੀ ਸ਼ੁਰੂ ਕਰਾਉਣ ਦਾ। ਤਾਂ ਇੱਕ ਪਾਸੇ ਅੱਖਾਂ ਦਿਖਾਈਆਂ ਜਾ ਰਹੀਆਂ ਨੇ ਜਥੇਦਾਰਾਂ ਨੂੰ, ਹਨਾ, ਤੇ ਜਥੇਦਾਰਾਂ ਨੇ ਜਦੋਂ ਇੱਥੇ ਤੱਕ ਕਹਿ ਦਿੱਤਾ ਤਖਤ ਦੀ ਫਸੀਲ ਤੋਂ ਵੀ ਬਾਦਲ ਧੜੇ ਨਾਲ ਸੰਬੰਧਿਤ sgpc ਮੈਂਬਰ ਇਹ ਕਹਿ ਰਹੇ ਨੇ ਵੀ ਤੁਸੀਂ ਜਥੇਦਾਰਾਂ ਦਾ ਗਲਾਵਾ ਕਿਉਂ ਨਹੀਂ ਫੜਦੇ, ਸੋ ਇਹਦਾ ਮਤਲਬ ਇਹ ਹੈ ਵੀ ਇਹ ਅਲਟੀਮੇਟਲੀ ਹੁਣ ਚੜਾ ਵੀ ਰਹੇ ਨੇ ਪੰਥ ਨੂੰ ਔਰ ਲਲਕਾਰ ਵੀ ਰਹੇ ਨੇ।
ਭਾਈ ਸਾਹਿਬ, ਇਹਦੇ ਵਿੱਚ ਇਹ ਵੀ ਗੱਲ ਕਰਦੇ ਆ ਜਿਹੜੀ ਤੁਸੀਂ ਹੁਣੇ ਹੀ ਗੱਲ ਕਰ ਰਹੇ ਸੀ, ਪਰ ਇਹਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਦਾ ਇੱਕ ਹੋਰ ਬਿਆਨ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਜਿਹੜੀਆਂ ਗੱਲਾਂ ਉਹਨਾਂ ਨੇ ਆਪਣੀ ਝੋਲੀ ਪਵਾਈਆਂ ਸੀ, ਜਿਹੜੇ ਇਲਜ਼ਾਮ ਝੋਲੀ ਪਵਾਏ ਸੀ, ਉਹ ਕਹਿੰਦੇ ਕਿ ਉਹ ਤਾਂ ਪਾਏ ਗਏ ਸੀ ਕਿਉਂਕਿ ਪਾਰਟੀ ਦੇ ਇੱਕ ਮੀਟਿੰਗ ਦੌਰਾਨ ਇਹ ਕਹਿ ਦਿੱਤਾ ਗਿਆ ਸੀਗਾ ਕਿ ਇਹ ਸਥਿਤੀ ਗੰਭੀਰ ਹੋ ਸਕਦੀ ਹੈ ਤੇ ਉਸ ਕਰਕੇ ਉਹਨਾਂ ਨੇ ਸਾਰੇ ਇਲਜ਼ਾਮ ਆਪਣੀ ਝੋਲੀ ਪਾ ਲਏ। ਹੁਣ ਇਹਦਾ ਮਤਲਬ ਇਹ ਹੈ ਕਿ ਕੀ ਉਹ ਉਹ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਸਵੀਕਾਰ ਨਹੀਂ ਕਰਦੇ ਜਾਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਫਿਰ ਮਤਲਬ ਮੰਨ ਲਈਏ ਝੂਠ ਬੋਲਿਆ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਐਵੇਂ ਸਰਕਮਸਟੈਂਸਸ ਦੇ ਵਿੱਚੋਂ ਕਬੂਲਨਾਮਾ ਹੋਇਆ ਹੈ, ਪਰ ਜਿਹੜਾ ਗੁਨਾਹ ਜਿਹੜੇ ਪੜ੍ਹ ਕੇ ਸੁਣਾਏ ਗਏ, ਪੁੱਛੇ ਗਏ ਸਵਾਲ ਦੇ ਤੌਰ ਤੇ, ਉਹ ਇਹਨਾਂ ਦੇ ਕੀਤੇ ਹੋਏ ਗੁਨਾਹਾਂ ਦਾ ਪੰਜ ਪਰਸੈਂਟ ਵੀ ਨਹੀਂ ਹੈ।
ਅੱਛਾ।
ਦੂਸਰੀ ਗੱਲ ਇਹ ਹੈ ਵੀ ਇਹ ਗੁਨਾਹ ਕਬੂਲਦੇ ਜਾਂ ਨਾ ਕਬੂਲਦੇ, ਇਹ ਗੁਨਾਹ ਇਹਨਾਂ ਦੇ ਮੱਥੇ ਤੇ ਦੋ ਹਜ਼ਾਰ ਪੰਦਰਾਂ ਤੋਂ ਲੱਗ ਚੁੱਕੇ ਨੇ। ਠੀਕ ਹੈ, ਸੋ ਇਹਦੇ ਵਿੱਚ ਇਹ ਅੱਜ ਕਵੇ ਮੈਂ ਮੰਨਦਾ ਜਾਂ ਮੈਂ ਨਹੀਂ ਮੰਨਦਾ। ਹੁਣ ਮੈਨੂੰ ਇਹ ਦੱਸੋ ਵੀ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਰੇ ਪੰਜਾਬ ਦੀਆਂ ਸੜਕਾਂ ਜਾਮ ਹੋ ਗਈਆਂ ਸੀ, ਦੋ ਹਜ਼ਾਰ ਸਤਾਰਾਂ ਤੇ ਬਾਈ ਦੇ ਵਿੱਚ ਇਹਨਾਂ ਨੂੰ ਨਕਾਰਿਆ ਗਿਆ, ਕੀ ਪੰਥ ਨੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕੀਤੇ ਕਿ ਨਹੀਂ ਕੀਤੇ? ਇਹ ਕੀ ਮੰਨਦੇ ਨੇ ਕੀ ਨਹੀਂ ਮੰਨਦੇ ਮੈਟਰ ਨਹੀਂ ਕਰਦਾ, ਪੰਥ ਕੀ ਮੰਨਦਾ ਹੈ, ਪੰਥ ਦੇ ਮਨਾਂ ਵਿੱਚ ਇਹਨਾਂ ਦੇ ਪ੍ਰਤੀ ਰਾਏ ਕੀ ਹੈ, ਉਹ ਜ਼ਿਆਦਾ ਮੈਟਰ ਕਰਦੀ ਹੈ। ਔਰ ਇਹ ਅੱਜ ਮੁੱਕਰ ਜਾਣ ਤੇ ਕੱਲ ਮੰਨ ਜਾਣ ਤੇ ਪਰਸੋਂ ਫਿਰ ਮੁੱਕਰ ਜਾਣ ਤੇ ਚੌਥ ਫਿਰ ਮੰਨ ਜਾਣ, ਬਾਹਲਾ ਉਸ ਚੀਜ਼ ਦਾ ਮਾਇਨੇ ਨਹੀਂ ਰੱਖਦਾ। ਇਹ ਗੁਨਾਹ ਇਤਿਹਾਸ ਦੇ ਵਿੱਚ ਦਰਜ ਹੋ ਚੁੱਕੇ ਨੇ ਵੀ ਇਹ ਬਾਦਲ ਪਰਿਵਾਰ ਦੇ ਨਾਲ ਜੁੜ ਚੁੱਕੇ ਨੇ।
ਹਾਲਾਂਕਿ ਉਹ ਗੱਲ
ਜਿਵੇਂ ਦਰਬਾਰ ਸਾਹਿਬ ਦਾ ਅਟੈਕ, ਦਰਬਾਰ ਸਾਹਿਬ ਦਾ ਅਟੈਕ ਜਿਹੜਾ ਆ ਉਹ ਇੰਦਰਾ ਗਾਂਧੀ ਨਾਲੋਂ ਜਾਂ ਗਾਂਧੀ ਪਰਿਵਾਰ ਨਾਲੋਂ ਅਲੱਗ ਨਹੀਂ ਕੀਤਾ ਜਾ ਸਕਦਾ। ਉਸੇ ਤਰ੍ਹਾਂ ਜਿਹੜੇ ਗੁਨਾਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹਨਾਂ ਨੂੰ ਪੁੱਛੇ ਗਏ ਸੀ ਜਾਂ ਮਨਵਾਏ ਗਏ ਸੀ, ਉਹ ਇਹਨਾਂ ਦੀਆਂ ਸੱਤ ਪੀੜ੍ਹੀਆਂ ਤੱਕ ਇਸ ਪਰਿਵਾਰ ਦੇ ਨਾਲੋਂ ਹੁਣ ਟੁੱਟ ਨਹੀਂ ਸਕਦੇ।
ਭਾਈ ਸਾਹਿਬ, ਹਾਲਾਂਕਿ ਮੰਨਦੇ ਨੇ ਸੁਖਬੀਰ ਬਾਦਲ, ਉਹ ਕਹਿੰਦੇ ਨੇ ਕਿ ਉਹਨਾਂ ਦੇ ਰਾਜ ਵਿੱਚ ਇਹ ਬੇਅਦਬੀ ਹੋਈ, ਉਹਨਾਂ ਨੂੰ ਬਹੁਤ ਦੁੱਖ ਹੈ, ਪਰ ਉਸ ਤੋਂ ਅਗਲੀ ਗੱਲ ਨਹੀਂ ਕਰਦੇ। ਜ਼ਿਆਦਾਤਰ ਜਦੋਂ ਵੀ ਉਹਨਾਂ ਨੇ ਇਹ ਬਿਆਨ ਦਿੱਤਾ, ਹਾਲਾਂਕਿ ਅੱਜ ਵੀ ਉਹਨਾਂ ਨੇ ਇਹ ਬਿਆਨ ਦਿੱਤਾ, ਤੇ ਉਸ ਤੋਂ ਬਾਅਦ ਉਹਨਾਂ ਨੇ ਉਸ ਦਾ ਜਿਹੜਾ ਆਫਟਰਮੈਥ ਜਿਹੜਾ ਪ੍ਰਦੀਪ ਕਲੇਰ ਨੇ ਦੱਸਿਆ ਜਾਂ ਜਿਹੜੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਦੇ ਬਾਅਦ ਚ ਲੱਗੇ, ਸੌਦਾ ਸਾਧ ਦੇ ਨਾਲ ਲਿੰਕਸ ਦੇ ਇਲਜ਼ਾਮ ਲੱਗੇ, ਘਰੇ ਬੁਲਾਉਣ ਦੇ ਇਲਜ਼ਾਮ ਲੱਗੇ ਜਥੇਦਾਰਾਂ ਨੂੰ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦੇ, ਉਹਦੇ ਬਾਰੇ ਕੋਈ ਖੁਲਾਸਾ ਨਹੀਂ ਕਰਦੇ।
ਦੇਖੋ, ਇੱਕ ਇਹਨਾਂ ਦੀਆਂ ਦੋ ਸ਼ਰਾਰਤਾਂ ਨੇ। ਪਹਿਲੀ ਸ਼ਰਾਰਤ ਇਹ ਹੈ ਕਿ ਜਦੋਂ ਇਹ ਕਹਿੰਦੇ ਵੀ ਸਾਡੇ ਰਾਜ ਵਿੱਚ ਹੋਇਆ, ਇਹ ਕੋਈ ਰੇਲ ਦੁਰਘਟਨਾ ਤਾਂ ਹੈ ਨਹੀਂ ਵੀ ਜਿਹਦੇ ਤੇ ਤੁਸੀਂ ਸਿਰਫ ਸ਼ੋਕ ਜਤਾ ਦਿਓ। ਇਹਨਾਂ ਦੇ ਵਿੱਚ ਇਹਨਾਂ ਦੀ ਸਿੱਧੀ ਚਿੱਟੀ ਜਿਹੜੀ ਨੰਗੀ ਚਿੱਟੀ ਸਾਜ਼ਿਸ਼ ਵੀ ਹੈ ਤੇ ਇਹ ਇਹਦੇ ਵਿੱਚ ਕਿੰਗ ਪਿੰਨ ਨੇ ਉਹਨਾਂ ਗੁਨਾਹਾਂ ਦੇ ਵਿੱਚ, ਠੀਕ ਹੈ। ਦੂਸਰੀ ਇਹ ਕਰਦੇ ਆ ਵੀ ਇਹ ਤਾਂ ਜੀ ਪਾਰਟੀ ਦੇ ਸਰਕਾਰ ਦੇ ਫੈਸਲੇ ਨੇ। ਦਲਜੀਤ ਚੀਮਾ ਨੇ ਕੀ ਸ਼ਰਾਰਤ ਕੀਤੀ ਦੋ ਵਾਰ ਵੀ ਜਿਹੜੇ ਸੁਖਬੀਰ ਬਾਦਲ ਦੇ ਨਿੱਜੀ ਗੁਨਾਹ ਨੇ ਉਹਨੂੰ ਸਾਰੀ ਸਰਕਾਰ ਦੇ ਗੁਨਾਹ ਦਰਸਾਇਆ ਗਿਆ। ਜਦੋਂ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਵਕਤ ਵੀ ਇਹ ਕਿਹਾ ਗਿਆ ਵੀ ਇਹ ਸਾਰੀ ਪਾਰਟੀ ਤਨਖਾਹੀਆ ਹੋ ਗਈ ਹੈ, ਠੀਕ ਹੈ। ਸੋ ਇਹਦੇ ਵਿੱਚ ਇਹ ਕੀ ਹੈ ਵੀ ਉਹਦੇ ਜਿਹੜੇ ਨਿੱਜੀ ਗੁਨਾਹ ਨੇ ਉਹਨਾਂ ਨੂੰ ਸਾਰੀ ਪਾਰਟੀ ਜਾਂ ਸਾਰੀ ਸਰਕਾਰ ਦੇ ਨਾਲ ਜੋੜਨ ਦੀ ਇਹ ਕੋਸ਼ਿਸ਼ ਕਰਦੇ ਆਏ ਨੇ। ਜਦ ਕਿ ਮੈਨੂੰ ਇਹ ਦੱਸੋ ਵੀ ਕੀ ਜਿੰਨੇ ਗੁਨਾਹ ਮਨਾਏ ਗਏ ਨੇ, ਕੀ ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਦਾ ਫੈਸਲਾ, ਕੀ ਅਕਾਲ ਤਖਤ ਸਾਹਿਬ ਤੋਂ ਅਹ ਸੌਦਾ ਸਾਜ਼ ਨੂੰ ਬਿਨਾਂ ਮੰਗਿਆ ਮਾਫੀ ਦਿਵਾਉਣ ਦਾ ਫੈਸਲਾ, ਕੋਟਕਪੂਰੇ ਤੇ ਬਹਿਬਲ ਕਲਾਂ 'ਚ ਗੋਲੀ ਚਲਵਾਉਣ ਦਾ ਫੈਸਲਾ, ਜਿੰਨੇ ਵੀ ਗੁਨਾਹ ਕਬੂਲੇ ਗਏ ਉਹ ਕੋਈ ਇੱਕ ਵੀ ਗੁਨਾਹ ਸਰਕਾਰ ਦੀ ਜਿਹੜੀ ਕੈਬਨਿਟ ਮੀਟਿੰਗ ਹੁੰਦੀ ਹੈ ਕੀ ਉਹਨਾਂ ਵਿੱਚ ਕੋਈ ਮਤਾ ਪਾਸ ਕਰਕੇ ਕੀਤਾ ਗਿਆ ਸੀ? ਫਿਰ ਉਹ ਸਰਕਾਰ ਦਾ ਫੈਸਲਾ ਕਿਵੇਂ ਹੋਇਆ? ਸਰਕਾਰ ਦਾ ਫੈਸਲਾ ਹੁੰਦਾ ਜਿਹੜਾ ਕੈਬਨਿਟ ਮੀਟਿੰਗ ਦੇ ਵਿੱਚ ਮਤਾ ਪਾਸ ਕਰਕੇ ਤੁਸੀਂ ਕਰਦੇ ਹੋ।
ਹਾਲਾਂਕਿ ਫਿਰ ਤੁਸੀਂ ਸਾਰੇ ਮੰਤਰੀ ਇਨਵੋਲਵ ਕਰ ਸਕਦੇ ਹੋ। ਉਸ ਵੇਲੇ ਤੇ ਕਹਿ ਚੁੱਕੇ ਆ ਕਿ ਉਦੋਂ ਇਹਨਾਂ ਚੀਜ਼ਾਂ ਬਾਰੇ ਕੋਈ ਵੀ ਮੀਟਿੰਗ ਨਹੀਂ ਹੋਈ, ਜਿੰਨੀ ਵਾਰੀ ਵੀ ਕੈਬਨਿਟ ਦੀ ਮੀਟਿੰਗ ਹੋਈ ਇਹ ਚੀਜ਼ਾਂ ਨਹੀਂ ਵਿਚਾਰੀਆਂ ਗਈਆਂ,
ਕਦੀ ਵੀ ਨਹੀਂ ਵਿਚਾਰੀਆਂ ਗਈਆਂ ਔਰ ਕਿਸੇ ਮੰਤਰੀ ਨੂੰ ਅੱਜ ਤੱਕ ਭਰੋਸਾ ਨਹੀਂ ਲਿਆ ਗਿਆ। ਅਗਰ ਇਹਦੇ ਵਿੱਚ ਕੋਈ ਨੰਗੀ ਚਿੱਟੀ ਇਨਵੋਲਵਮੈਂਟ ਹੈ ਤੇ ਉਹ ਅਕਾਲੀ ਦਲ ਦੇ ਸ਼ਕੂਨੀ ਮਾਮੇ ਦੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਇਹਨਾਂ ਸਾਰੀਆਂ ਘਟਨਾਵਾਂ ਦੇ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ ਹੈ। ਬਾਕੀ ਮੰਤਰੀਆਂ ਨੂੰ ਤਾਂ ਤੁਸੀਂ ਘਸੀੜ ਰਹੇ ਹੋ ਆਪਣੇ ਨਾਲ, ਉਹਨਾਂ ਨੇ ਤਾਂ ਤੁਹਾਡੀਆਂ ਗਲਤੀਆਂ ਨੂੰ ਜਾਂ ਜਸਟੀਫਾਈ ਕੀਤਾ ਜਾਂ ਚੁੱਪ ਰਹੇ, ਉਹਨਾਂ ਦੇ ਦੋ ਹੀ ਗੁਨਾਹ ਨੇ, ਪਰ ਉਹ ਗਲਤੀਆਂ ਦੇ ਵਿੱਚ ਸਿੱਧੇ ਤੌਰ ਤੇ ਸ਼ਾਮਲ ਨਹੀਂ ਹੈ। ਗਲਤੀਆਂ 'ਚ ਜੇ ਕੋਈ ਸ਼ਾਮਲ ਹੈ ਤੇ ਪ੍ਰਕਾਸ਼ ਸਿੰਘ ਬਾਦਲ ਹੈ ਜਾਂ ਉਹਦਾ ਮੁੰਡਾ ਹੈ ਤੇ ਜਾਂ ਉਹਨਾਂ ਦਾ ਇਹ ਗੜਵਈ ਜਿਹੜਾ ਦਲਜੀਤ ਚੀਮਾ ਹੈ।
ਦਲਜੀਤ ਚੀਮੇ ਦੀ ਵੀ ਗੱਲ ਕਰਨੀ ਚਾਹਾਂਗਾ ਭਾਈ ਸਾਹਿਬ ਮੈਂ। ਦਲਜੀਤ ਚੀਮਾ ਵੀ ਅੱਜ ਗੱਲ ਕਰ ਰਹੇ ਸੀ ਔਰ ਉਹਨਾਂ ਨੇ ਆਪਣੇ ਉਸ ਭਾਸ਼ਣ ਦੌਰਾਨ ਇਹ ਕਿਹਾ ਆ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ, ਜਿਹੜੀ ਸਜ਼ਾ ਸਾਨੂੰ ਲੱਗੀ, ਅਸੀਂ ਇਨ ਬਿਨ ਪੂਰੀ ਪ੍ਰਵਾਨ ਕਰਕੇ ਤੇ ਨਿਭਾ ਲਈ ਹੈ। ਤੁਹਾਨੂੰ ਲੱਗਦਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋਇਆ ਸੀ ਉਹ ਪੂਰਾ ਕਰ ਲਿਆ ਗਿਆ?
ਦੇਖੋ, ਇਹ ਤਾਂ ਗੱਲ ਇਹ ਹੈ ਵੀ ਜੇ ਕਿਸੇ ਨੂੰ ਫਾਂਸੀ ਦੀ ਸਜ਼ਾ ਹੋਵੇ,
ਹੂੰ
ਉਹ ਕਵੇ ਵੀ ਭਾਈ ਫਾਂਸੀ ਤੋਂ ਪਹਿਲਾਂ ਮੈਂ ਆਪਦੀ ਆਖਰੀ ਇੱਛਾ ਵੀ ਦੱਸ ਦਿੱਤੀ, ਮੇਰੀ ਆਖਰੀ ਇੱਛਾ ਵੀ ਪੂਰੀ ਹੋ ਗਈ, ਮੈਨੂੰ ਇਸ਼ਨਾਨ ਵੀ ਕਰਾ ਦਿੱਤਾ ਗਿਆ, ਮੈਨੂੰ ਕੱਪੜੇ ਵੀ ਪਾ ਦਿੱਤੇ ਗਏ ਤੇ ਮੈਂ ਫਾਂਸੀ ਵਾਲੇ ਤਖਤੇ ਤੇ ਵੀ ਪਹੁੰਚ ਗਿਆ, ਪਰ ਬਸ ਮੈਂ ਰੱਸਾ ਨਹੀਂ ਗਲੇ 'ਚ ਪਾਇਆ, ਪਰ ਮੈਂ ਬਾਕੀ ਸਾਰਾ ਪ੍ਰੋਸੈਸ ਪੂਰਾ ਕਰ ਲਿਆ, ਇਸ ਕਰਕੇ ਮੇਰੀ ਫਾਂਸੀ ਦੀ ਸਜ਼ਾ ਪੂਰੀ ਹੋ ਗਈ।
ਠੀਕ ਹੈ। ਸੋ ਇਹ ਲਗਭਗ ਅਕਾਲ ਤਖਤ ਸਾਹਿਬ ਦਾ ਜਦੋਂ ਇਹ ਦਾਅਵਾ ਕਰਦੇ ਨੇ ਵੀ ਅਸੀਂ ਇਨ ਬਿਨ ਫੈਸਲਾ ਮੰਨ ਲਿਆ, ਅਸੀਂ ਦੋ ਦਸੰਬਰ ਨੂੰ ਇਹ ਦਾਅਵਾ ਕਰ ਦਿੱਤਾ ਸੀ ਵੀ ਇਹ ਆਖਰੀ ਗੱਲ ਜਿਹੜੀ ਅਸਲ ਇਹਨਾਂ ਨੂੰ ਜਿਹੜੀ ਉਸ ਫੈਸਲੇ ਦੀ ਰੂਹ ਹੈ ਕਿ ਇਹ ਇੱਕ ਅਕਾਲੀ ਦਲ ਜਿਹੜਾ ਪੰਥ ਦੀ ਵਿਰਾਸਤ ਹੈ, ਉਸ ਪਾਰਟੀ ਦਾ ਕੰਟਰੋਲ ਜਿਹੜਾ ਉਹ ਬਾਦਲ ਆਪਣੇ ਮਾਫੀਏ ਦੇ ਹੱਥੋਂ ਕਦੇ ਨਹੀਂ ਜਾਣ ਦੇਗਾ। ਜਾਂ ਤਾਂ ਆਪਦੇ ਬਹੁਤ ਭਰੋਸੇਮੰਦ ਮਾਫੀਏ ਦੇ ਹੱਥ ਦੇ ਵਿੱਚ ਉਹ ਕੰਟਰੋਲ ਰੱਖੇਗਾ ਜਾਂ ਆਪਦੇ ਪਰਿਵਾਰ 'ਚ ਰੱਖੇਗਾ। ਸੋ ਉਹ ਦੋ ਗੱਲਾਂ ਛੱਡ ਕੇ ਉਹਨੇ ਉਹ ਕੰਟਰੋਲ ਆਪਦੇ ਮਾਫੀਏ ਦੇ ਹੱਥ ਦੇ ਕੇ ਬਾਕੀ ਸਭ ਕੁਝ ਮੰਨ ਲਿਆ। ਤੇ ਬਾਕੀ ਸਭ ਕੁਝ ਹੈ ਕੀ, ਮੈਨੂੰ ਸਮਝ ਨਹੀਂ ਆ ਰਿਹਾ ਕਿ ਕੀ ਪੰਥ ਇਸ ਗੱਲ ਨਾਲ ਸੈਟੀਸਫਾਈਡ ਹੈ। ਗੁਨਾਹ ਗੁਨਾਹ ਤਾਂ ਤੁਹਾਡੇ ਅਕਾਲੀ ਦਲ ਨੇ ਜਦੋਂ ਤੁਹਾਨੂੰ ਇਹ ਕਹਿ ਦਿੱਤਾ, ਸਜ਼ਾ ਤਾਂ ਇੱਕ ਹੀ ਸੀ ਕਿ ਤੁਸੀਂ ਨੈਤਿਕ ਆਧਾਰ ਤੇ ਅਗਵਾਈ ਕਰਨ ਦੇ ਕਾਬਿਲ ਨਹੀਂ ਰਹੇ, ਇਸ ਕਰਕੇ ਅਗਵਾਈ ਇਹਨਾਂ ਹੱਥਾਂ 'ਚ ਦਿੱਤੀ ਜਾਂਦੀ ਹੈ। ਤੇ ਜਿਨ੍ਹਾਂ ਹੱਥਾਂ 'ਚ ਦੇਣ ਲਈ ਗਿਆ ਉਹ ਅਗਵਾਈ ਤਾਂ ਦਿੱਤੀ ਨਹੀਂ, ਆਪਦਾ ਮੰਨ ਲਿਆ ਵੀ ਅਸੀਂ ਕਾਬਿਲ ਨਹੀਂ ਹੈਗੇ, ਪਰ ਅਸੀਂ ਕਿਸੇ ਨੂੰ ਅਗਵਾਈ ਨਹੀਂ ਦੇਣੀ। ਤੇ ਅੱਜ ਵੀ ਜਿਹੜੇ ਅਬਜ਼ਰਵਰ ਲਾਏ ਗਏ ਨੇ, ਜਿਨ੍ਹਾਂ ਦੇ ਅੰਡਰ ਭਰਤੀ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਅਸੀਂ ਪੁਨਰ ਸੁਰਜੀਤ ਕਰ ਰਹੇ ਹਾਂ ਅਕਾਲੀ ਦਲ ਨੂੰ, ਉਹ ਸਾਰੇ ਦੇ ਸਾਰੇ ਉਹ ਅਬਜ਼ਰਵਰ ਨੇ ਜਿਹਦੇ ਵਿੱਚ ਵੱਡੇ ਜਿਹੜੇ ਮੋਢੀ ਲੀਡਰ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਇਹ ਕਿਹਾ ਗਿਆ ਸੀ ਵੀ ਤੁਸੀਂ ਸਾਰੇ ਦਾਗੀ ਹੋ। ਤੋਂ ਦਾਗੀਆਂ ਦੇ ਹੱਥ ਕੰਟਰੋਲ ਦੇ ਕੇ ਕਿਹੜਾ ਨਵਾਂ ਕੰਮ ਕੀਤਾ ਜਾ ਰਿਹਾ ਇਹਦੇ 'ਚ? ਮਤਲਬ ਕੀ ਇੱਕ ਵੱਧ ਤੋਂ ਵੱਧ ਇਹਦੇ ਵਿੱਚ ਇਹ ਪ੍ਰੋਸੈਸ ਹੋ ਸਕਦਾ ਹੈ ਵੀ ਇਹਨਾਂ ਡੈਲੀਗੇਟਾਂ ਰਾਹੀਂ ਸ਼ਾਇਦ ਇੱਕ ਪਰਸੈਂਟ ਸੰਭਾਵਨਾ ਹੈ ਕਿ ਸੁਖਬੀਰ ਤੋਂ ਇਲਾਵਾ ਕੋਈ ਹੋਰ ਪ੍ਰਧਾਨ ਨਿਕਲ ਆਏਗਾ, ਔਰ ਉਹ ਵੀ ਉਹੋ ਜਿਹਾ ਹੋਏਗਾ ਜਿਹੜਾ ਕੋਈ ਜਿਹਨੇ ਸਾਰੀ ਜ਼ਿੰਦਗੀ ਕੋਈ ਬਾਦਲਾਂ ਦਾ ਗੜਵਈਪੁਣਾ ਕੀਤਾ ਹੋਏਗਾ, ਕੋਈ ਦਲਜੀਤ ਚੀਮੇ ਵਰਗਾ ਜਾਂ ਭੂੰਦੜ ਵਰਗਾ ਲੀਡਰ ਨਿਕਲ ਸਕਦਾ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ।
ਤੁਸੀਂ ਇੱਕ ਗੱਲ, ਤੁਸੀਂ ਇੱਕ ਵਰਡ ਵਰਤਿਆ ਬਾਦਲ ਦਾ Mafia, ਇਹਦਾ ਕੀ ਮਤਲਬ ਹੈ, ਇਹ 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 ਦੱਸਿਓ
ਜੀ। ਦੇਖੋ, Mafia ਇਹਨਾਂ ਦਾ ਉਹ ਹੈ ਕਿ ਤੁਸੀਂ ਇਹ ਦੇਖੋ ਵੀ ਇਹਨੇ ਅਕਾਲੀ ਦਲ ਦੇ ਵਿੱਚ ਚਾਹੇ ਸਰਕਾਰ ਸੀ ਤੇ ਚਾਹੇ ਪਾਰਟੀ ਸੀ, ਡਿਸੀਜਨ ਮੇਕਿੰਗ ਕੈਪੈਸਿਟੀ 'ਚ ਉਹੀ ਰਹੇ ਜਿਹੜੇ ਕਿਤੇ ਨਾ ਕਿਤੇ ਉਹਦੇ ਬਿਜ਼ਨਸ ਭਾਈਵਾਲ ਸੀ। ਇਸੇ ਕਰਕੇ ਮੈਂ ਕਹਿਣਾ ਵੀ ਇਹਨਾਂ ਨੇ ਉਹਨੂੰ ਪ੍ਰਾਈਵੇਟ ਲਿਮਟਿਡ ਫਰਮ ਵਾਂਗੂ ਰਨ ਕੀਤਾ। ਜਿੰਨੇ ਇੰਪੋਰਟੈਂਟ ਬੰਦੇ ਨੇ ਉਹ ਕਿਤੇ ਨਾ ਕਿਤੇ ਉਹਦੇ ਨਾਲ ਕਿਸੇ ਨਾ ਕਿਸੇ Mafia ਵਾਲੇ ਵਪਾਰ ਦੇ ਵਿੱਚ ਹਿੱਸੇਦਾਰ ਰਹੇ ਨੇ। ਅੱਜ ਵੀ ਜਿਹੜੇ ਮੁਕਤਸਰ ਦੀ ਸਟੇਜ ਤੇ ਤੁਸੀਂ ਮੁੱਖ ਬੰਦੇ ਦੇਖੋਗੇ, ਇੱਕ ਭੁੰਦੜ ਨੂੰ ਛੱਡ ਕੇ ਬਾਕੀ ਸਾਰੇ ਹੀ ਉਹਦੇ ਵਪਾਰ 'ਚ ਭਾਗੀਦਾਰ ਨੇ, ਚਾਹੇ ਐਨ ਕੇ ਸ਼ਰਮਾ ਹੈ, ਚਾਹੇ ਰੋਜ਼ੀ ਬਰਗੰਦੀ ਹੈ, ਕੋਈ ਰੇਤ Mafia ਨਾਲ ਜੁੜਿਆ, ਕੋਈ ਸ਼ਰਾਬ Mafia ਨਾਲ ਜੁੜਿਆ, ਕੋਈ ਕੇਬਲ Mafia ਨਾਲ ਜੁੜਿਆ, ਕੋਈ ਬੱਸ Mafia ਨਾਲ ਜੁੜਿਆ, ਹਨਾ। ਸੋ ਅਲਟੀਮੇਟਲੀ ਉਹਨੇ ਆਪਦੇ ਬਿਜ਼ਨਸ ਪਾਰਟਨਰਸ ਨੂੰ ਪ੍ਰਮੋਟ ਕੀਤਾ। ਦਿੱਲੀ ਦੇ ਵਿੱਚ ਵੀ ਸਾਰੀ ਪੁਰਾਣੀ ਅਕਾਲੀ ਟਕਸਾਲੀ ਲੀਡਰਸ਼ਿਪ ਨੂੰ ਛੱਡ ਕੇ ਮਨਜਿੰਦਰ ਸਿਰਸੇ ਨੂੰ ਉਭਾਰਨਾ ਸਿਰਫ ਤੇ ਸਿਰਫ ਇਹ ਸੀ ਵੀ ਉਹ ਪ੍ਰਾਪਰਟੀ ਦੇ ਕਾਰੋਬਾਰ ਦੇ ਵਿੱਚ ਉਹਦੇ ਨਾਲ ਹਿੱਸੇਦਾਰ ਸੀ। ਸੋ ਉਹਨੇ ਅਲਟੀਮੇਟਲੀ ਸਾਰੇ ਅਕਾਲੀ ਦਲ ਨੂੰ ਆਪਦੇ ਵਪਾਰਕ ਕਾਰਨਾਂ ਕਰਕੇ ਦਾਅ ਤੇ ਲਾਇਆ ਤੇ ਅੱਜ ਉਹਦਾ ਖਮਿਆਜਾ ਵੀ ਭੁਗਤ ਰਿਹਾ ਕਿ ਅੱਜ ਇਹਨਾਂ ਦੇ ਕੋਲ ਇੱਕ ਸਿੰਗਲ ਫੇਸ ਨਹੀਂ ਹੈ। ਜਦੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਤਾਂ ਉਹਨਾਂ ਕੋਲ ਇੱਕ ਵੀ ਲੀਡਰ ਇਹੋ ਜਿਹਾ ਨਹੀਂ ਸੀ ਜਿਹਦੀ ਅਗਵਾਈ 'ਚੋਂ ਚੋਣਾਂ ਲੜ ਸਕਣ। ਔਰ ਉਸ ਤੋਂ ਬਾਅਦ ਉਹਨਾਂ ਨੇ ਜਿਮਨੀ ਚੋਣਾਂ ਨਾ ਲੜਨ ਦਾ ਫੈਸਲਾ ਇਸ ਕਰਕੇ ਕੀਤਾ ਵੀ ਸਾਡੇ ਕੋਲ ਕੋਈ ਜਰਨੈਲ ਨਹੀਂ। ਇਹ ਮੇਰੇ ਲਫ਼ਜ਼ ਨਹੀਂ ਹੈ, ਇਹ ਇਹਨਾਂ ਦੀ ਵਰਕਿੰਗ ਕਮੇਟੀ ਦੇ ਲਫ਼ਜ਼ ਨੇ ਕਿ ਜਰਨੈਲ ਤੋਂ ਬਿਨਾਂ ਜੰਗ ਕਿਵੇਂ ਲੜਾਂਗੇ। ਤੇ ਦੈਟ ਮੀਨ ਉਹਨੇ ਕੋਈ ਆਪਦਾ ਵੱਡੇ ਆਪਦੇ ਪਿਓ ਵਾਂਗ ਪਾਰਟੀ ਦੇ ਅੰਦਰ ਕੋਈ ਵੀ ਸੈਕੰਡ ਲੇਅਰ ਦਾ ਲੀਡਰ ਜਿਹੜਾ ਹੈ ਉੱਠਣ ਹੀ ਨਹੀਂ ਦਿੱਤਾ, ਔਰ ਸਿਰਫ ਤੇ ਸਿਰਫ ਵਪਾਰੀਆਂ ਨੂੰ ਜਿਹੜਾ ਆ ਉਹ ਪੰਥਕ ਬਣਾ ਕੇ ਪੇਸ਼ ਕਰਕੇ ਸਾਰਾ ਕੰਟਰੋਲ ਉਹਨਾਂ ਦੇ ਹੱਥ 'ਚ ਰੱਖਿਆ। ਔਰ ਅੱਜ ਵੀ ਜਿਹੜਾ ਧੜਾ ਇਹਨੂੰ ਛੱਡ ਕੇ ਨਹੀਂ ਜਾ ਰਿਹਾ ਪੰਥ ਦੇ ਏਡੇ ਵਿਰੋਧ ਦੇ ਬਾਵਜੂਦ ਵੀ, ਉਹਨਾਂ ਦੇ ਨਿਰੋਲ ਜਿਹੜੇ ਕਾਰਨ ਨੇ ਵੀ ਉਹ ਵਪਾਰ ਇਹਨਾਂ ਦਾ ਸਾਂਝਾ ਹੋਣ ਕਰਕੇ ਪੈਸਾ ਇੱਕ ਜਿਹੜਾ ਇੰਪੋਰਟੈਂਟ ਹੋਣ ਕਰਕੇ, ਔਰ ਸੁਖਬੀਰ ਬਾਦਲ ਦੀ ਲੀਡਰਸ਼ਿਪ ਨੂੰ ਜਸਟੀਫਾਈ ਕਰਨ ਲਈ ਹਮੇਸ਼ਾ ਦਲੀਲ ਵੀ ਇਹੀ ਦਿੱਤੀ ਜਾਂਦੀ ਹੈ ਕਿ ਹੋਰ ਕੋਈ ਵੀ ਬੰਦਾ ਜਿਹੜਾ ਆ ਉਹ ਪਾਰਟੀ ਦਾ ਖਰਚਾ ਨਹੀਂ ਝੱਲ ਸਕਦਾ। ਸੋ ਇਹਦਾ ਮਤਲਬ ਉਹ ਅੱਜ ਵੀ ਮੰਨ ਰਹੇ ਨੇ ਕਿ ਸੁਖਬੀਰ ਬਾਦਲ ਦੇ ਅੰਦਰ ਕੋਈ ਕਾਬਲੀਅਤ ਨਹੀਂ ਹੈ, ਪਰ ਉਹਦੇ ਕੋਲ ਬੇਇੰਤਹਾ ਪੈਸਾ ਹੋਣਾ ਸਾਡੀ ਮਜਬੂਰੀ ਹੈ ਉਹਨੂੰ ਐਜ਼ ਅ ਪ੍ਰਧਾਨ ਬਣਾ ਕੇ।
ਭਾਈ ਸਾਹਿਬ, ਅੱਜ ਅੱਜ ਦਾ ਜਿਹੜਾ ਆਹ ਮਾਘੀ ਕਾਨਫਰੰਸ ਸੀਗੀ, ਇਹਦੇ ਵਿੱਚ ਇੱਕ ਹੋਰ ਪਾਰਟੀ ਵੀ ਰੇਜ਼ ਹੋਈ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਔਰ ਇਹਦੇ ਦਰਮਿਆਨ ਹੁਣ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਇਹ ਧਾਰਮਿਕ ਸਪੇਸ ਬਣ ਗਿਆ ਜਾਂ ਇਹਦੇ ਵਿੱਚ ਜਿਹੜੀ ਸਪੇਸ ਆਕਿਊਪਾਈ ਉਸ ਨਵੀਂ ਪਾਰਟੀ ਨੇ ਕਰ ਲਈ ਹੈ, ਆਉਂਦੇ ਸਮੇਂ ਵਿੱਚ ਸਿਆਸੀ ਪੱਧਰ ਦੇ ਉੱਤੇ ਪੰਥ ਦਾ ਕੀ ਵਜੂਦ ਦੇਖਦੇ ਹੋ ਤੁਸੀਂ, ਖਾਸ ਤੌਰ ਤੇ ਸੁਖਬੀਰ ਬਾਦਲ ਦਾ?
ਜਦੋਂ ਹਮੇਸ਼ਾ ਕੀ ਹੁੰਦਾ ਹੈ ਕਿ ਅਸੀਂ ਪਿਛਲੇ ਚਾਲੀ ਸਾਲਾਂ ਦਾ ਇਤਿਹਾਸ ਦੇਖ ਲਈਏ, ਐਡੀਆਂ ਵੱਡੀਆਂ ਮੂਵਮੈਂਟਸ ਪੰਥ ਦੇ ਵਿੱਚ ਉੱਠਣ ਤੋਂ ਬਾਵਜੂਦ ਵੀ ਬਾਦਲ ਦਲ ਕਿਉਂ ਸਟੈਬਲਿਸ਼ ਰਿਹਾ? ਇੱਕ ਗੱਲ ਸਾਨੂੰ ਸਮਝਣੀ ਪਏਗੀ ਕਿ ਪੰਜਾਬ ਦੇ ਵਿੱਚ ਜਿਹੜੀ ਅਸਲ ਸਪੇਸ ਹੈ ਨਾ ਜੀ, ਦੋ ਤਰ੍ਹਾਂ ਦੀਆਂ ਸਪੇਸ ਹੁੰਦੀਆਂ ਪੋਲੀਟੀਕਲ, ਇੱਕ ਹੁੰਦੀ ਹੈ ਢਾਉਣ ਵਾਲੀ ਤੇ ਇੱਕ ਹੁੰਦੀ ਹੈ ਬਣਾਉਣ ਵਾਲੀ।
ਜੀ।
ਪੰਥ ਕੋਲ ਹਮੇਸ਼ਾ ਉਹ ਸਪੇਸ ਰਹੀ ਹੈ ਜਿਹਦੇ ਵਿੱਚ ਉਹਨਾਂ ਨੇ ਵੱਡੇ ਤੋਂ ਵੱਡੇ ਮੁੱਖ ਮੰਤਰੀ ਵੀ ਢਾਏ ਨੇ, ਹਨਾ, ਉਹਨਾਂ ਨੇ ਕੈਪਟਨ ਵੀ ਢਾਇਆ, ਉਹਨਾਂ ਨੇ ਸੁਖਬੀਰ ਵੀ ਢਾਇਆ, ਉਹ Bhagwant mann ਨੂੰ ਵੀ ਢਾਣ ਦੀ ਕਪੈਸਿਟੀ ਰੱਖਦੇ ਨੇ, ਉਸ ਤੋਂ ਪਹਿਲਾਂ ਵੀ ਉਹਨਾਂ ਨੇ ਕਈ ਢਾਏ ਨੇ। ਤਾਂ ਉਹ ਮਤਲਬ ਆਰਗੇਨਾਈਜ਼ਡ ਹੋ ਕੇ ਜਦੋਂ ਕਿਸੇ ਦੇ ਦੁਆਲੇ ਹੋ ਜਾਂਦੇ ਨੇ ਤੇ ਉਹਦੀ ਸਰਕਾਰ ਡੇਗ ਦਿੰਦੇ ਨੇ। ਪਰ ਜਿਹੜੀ ਅਸਲ ਸਰਕਾਰ ਬਣਾਉਣ ਵਾਲੀ ਸਪੇਸ ਹੈ ਉਹ ਮੋਡਰੇਟ ਪੋਲਿਟਿਕਸ ਹੈ। ਉਹਦੇ ਵਿੱਚ ਜਦੋਂ ਅਸੀਂ ਉਹ ਖਾਲਾ ਖਾਨਾ ਜਿਹੜਾ ਆਪਣਾ ਖਾਲੀ ਰੱਖਦੇ ਹਾਂ ਤਾਂ ਅਸੀਂ ਅਕਸਰ ਲਾਹੁਣ ਵਾਲੇ ਪਾਸੇ ਧਿਆਨ ਦਿੰਦੇ ਹਾਂ ਔਰ ਕਿਸੇ ਨਾ ਕਿਸੇ ਨੂੰ ਲਾਹ ਦਿੰਦੇ ਹਾਂ, ਉਹਦੀ ਜਗ੍ਹਾ ਕੋਈ ਇਹੋ ਜਿਹਾ ਆ ਕੇ ਲੈਂਦਾ ਜਿਹੜਾ ਉਸ ਤੋਂ ਵੀ ਮਾੜਾ ਹੁੰਦਾ। ਸੋ ਸਾਨੂੰ ਇਹ ਲੱਗਦਾ ਵੀ ਜਿਹੜੀ ਨਵੀਂ ਵੀ ਪੋਲੀਟੀਕਲ ਧਿਰ ਬਣ ਰਹੀ ਹੈ, ਜੇ ਉਹ ਕਾਹਲੀ ਵਿੱਚ ਨਾ ਬਣ ਕੇ ਮੋਡਰੇਟ ਧਿਰਾਂ ਨੂੰ ਜਿਹੜੀ ਧਿਰਾਂ ਨੂੰ ਨਾਲ ਰੱਖ ਕੇ ਜੇ ਬਣਦੀ, ਇਹ ਕਾਹਲੀ ਚ ਬਣੀ ਧਿਰ ਮੈਂ ਕਹਿ ਸਕਦਾ, ਮੋਡਰੇਟ ਧਿਰਾਂ ਨੂੰ ਨਾਲ ਲੈ ਕੇ ਜੇ ਬਣਦੀ ਤਾਂ ਸਾਡਾ ਰੋਲ ਜਿਹੜਾ ਇੱਕ ਵਾਰ ਫਿਰ ਇਹੋ ਜਿਹਾ ਨਾ ਕੋਈ ਡਿਫਾਈਨ ਹੋ ਜੇ ਕਿ ਅਸੀਂ ਮੌਜੂਦਾ ਸਰਕਾਰ ਨੂੰ ਢਾਈਏ ਅਸੀਂ ਤੇ ਉਹਦੀ ਜਗ੍ਹਾ ਤੇ ਬਣਾਵੇ ਕੋਈ ਹੋਰ।
ਹੂੰ ਪਰ ਭਾਈ ਸਾਹਿਬ, ਗੱਲ ਇਹੀ ਹੈ ਨਾ ਕਿ ਇੱਕ ਪਾਸੇ ਉਹ ਦੋ ਚਿਹਰੇ, ਵੱਡੇ ਚਿਹਰੇ ਜਿਨ੍ਹਾਂ ਨੇ ਬੜੇ ਵੱਡੇ ਮਾਰਜਨ ਦੇ ਨਾਲ ਵੋਟਾਂ ਹਾਸਲ ਕੀਤੀਆਂ, ਲੋਕਾਂ ਦਾ ਬੜਾ ਮਤਲਬ ਉਹਨਾਂ ਦਾ ਪਿੱਠ ਤੇ ਥਾਪੜਾ ਰਿਹਾ, ਪਰ ਕੀ ਉਹ ਦੋ ਨੁਮਾਇੰਦੇ ਜਦੋਂ ਇੱਕ ਪਾਰਟੀ ਨੂੰ ਲੈ ਕੇ ਚੱਲਣਗੇ ਉਦੋਂ ਕੋਈ ਫਰਕ ਪੈਦਾ ਕਰ ਸਕਣਗੇ ਭਲਾ?
ਨਹੀਂ, ਦੇਖੋ ਇਹ ਕਾਰਗੁਜ਼ਾਰੀ ਤੇ ਨਿਰਭਰ ਕਰਦਾ ਹੁੰਦਾ। ਬਾਨਵੇਂ ਸੀਟਾਂ ਜਿੱਤਣ ਵਾਲੀ Bhagwant mann ਜਦੋਂ ਆਪਦਾ ਐਮਪੀ ਹਲਕਾ ਹਾਰ ਗਏ ਸੀ ਸਰਕਾਰ ਬਣਨ ਤੋਂ ਛੇ ਮਹੀਨੇ ਦੇ ਵਿੱਚ ਵਿੱਚ, ਸੋ ਇਹ ਸਾਰਾ ਕੁਝ ਤੁਹਾਡੀ ਕਾਰਗੁਜ਼ਾਰੀ ਤੇ ਨਿਰਭਰ ਕਰਦਾ। ਅੱਗੇ ਲੱਗਣਾ ਬਹੁਤ ਸੌਖਾ ਹੈ ਔਰ ਉਹਨੂੰ ਉਸ ਚੀਜ਼ ਨੂੰ ਅੱਗੇ ਐਕਸਪੈਂਡ ਕਰਨਾ, ਲੋਕਾਂ ਨੂੰ ਇਨਵੋਲਵ ਕਰਨਾ, ਆਪਦੀ ਕਾਬਲੀਅਤ ਦਿਖਾਣਾ, ਔਰ ਮੈਨੂੰ ਲੱਗਦਾ ਕਿ ਕਿਸੇ ਵੀ ਬੰਦੇ ਨੂੰ ਪਰਖਣ ਦਾ ਸਮਾਂ ਹੀ ਉਦੋਂ ਆਉਂਦਾ ਜਦੋਂ ਉਹਨੂੰ ਕੋਈ ਜ਼ਿੰਮੇਵਾਰੀ ਜਾਂ ਜਦੋਂ ਕੋਈ ਤਾਕਤ ਮਿਲਦੀ ਹੈ। ਸੋ ਇਹ ਲੀਡਰਸ਼ਿਪ ਦੇ ਕੋਲ ਆਪਦੀ ਕਾਬਲੀਅਤ ਦਿਖਾਉਣ ਦਾ ਮੌਕਾ ਹੈ। ਜੇ ਉਹ ਲੋਕ ਮਨਾਂ ਦੀ ਜਿਹੜੀ ਸਮੂਹਿਕ ਚੇਤਨਾ ਹੈ ਉਹਨੂੰ ਐਡਰੈਸ ਕਰਕੇ ਉਹਨੂੰ ਸੈਟੀਸਫਾਈਡ ਕਰ ਪਾਣਗੇ ਤਾਂ ਇਹ ਉਹ ਵੈਕਿਊਮ ਨੂੰ ਭਰ ਦੇਣਗੇ। ਅਦਰਵਾਈਜ਼ ਮੈਨੂੰ ਲੱਗਦਾ ਵੀ ਮੋਡਰੇਟ ਪੋਲਿਟਿਕਸ ਦਾ ਖਲਾ ਹੋਰ ਵੱਡਾ ਹੋ ਜਾਏਗਾ।
ਠੀਕ ਠੀਕ ਹੈ, ਬਹੁਤ ਸ਼ੁਕਰੀਆ ਭਾਈ ਸਾਹਿਬ।